ਆਪਣੇ ਪੈਸੇ ਜਿਹੜੇ ਮੂਲੇ ਨੇ ਆ ਬਚਾਰੇ ਗੁਰਪ੍ਰੀਤੂਰੀ ਨੇ ਜਿੰਮੇ ਲੈ ਕੇ ਦਉਂ ਮੀਆਂ ਮੋੜ ਕੇ ਸਾਡੇ ਤੋਂ ਦਾ ਭੂਲੇ ਜੜਿਆ ਜਨ ਜਿੰਮੇ ਮਰਦਾ ਇਹਨਾਂ ਨੇ ਮੇਰੇ ਤੋਂ ਪੈਸੇ ਲੈਤੇ ਹੋਏ تھے ਇਹਦੇ ਪੈਸੇ ਕੱਲ ਉਹ ਪਿੱਛੇ ਪਹਿਲਾਂ ਵਾਪਸ ਕਰਦੇ ਨਾਲ ਮੈਂ ਮਰੂ ਮੈਂ ਨੰ ਪਹੁੰਚਣੇ ਤੋਂ ਬਾਅਦ ਹੁਣ ਬਲ ਮੈਂ ਮਰੂ ਮਨ ਮਰਜੀ ਹੋ ਜੇ ਉੱਥੇ ਜਿਹੜੀ ਚੋਣ ਹੋਈ ਆ ਜਾਂ ਉੱਥੇ ਜਿਹੜੀ ਕਮੇਟੀ ਚੁਣੀ ਗਈ ਆ ਉਹਦੇ ਵਿੱਚ ਮੇਰਾ ਕੋਈ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ ਮੇਰਾ ਜਿਹੜਾ ਕੋਈ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਕਿ ਮੇਰੇ ਉੱਤੇ ਕਿ ਝੂਠੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ ਪੁਲਿਸ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਇਸ ਦੇ ਵਿੱਚ ਜਿਹੜੀ ਇਹ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ ਜਿਹੜੇ ਪੈਸੇ ਜਿਹੜੇ ਕੈਸ਼ ਰੱਖ ਕੇ ਜਿਹੜੀ ਬਣਾਈ ਗਈ ਆ ਤੇ ਜਿਹੜੀ ਇੱਕ ਤਰਫਾ ਜਿਹੜੀ ਵਾਇਰਲ ਕੀਤੀ ਗਈ ਆ ਸੋ ਉਹਦੀ ਪੂਰੀ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕੋਈ ਵੀ ਰਿਸ਼ਵਤ ਚਾਹੇ ਕੋਈ ਦੰਦਾ ਚਾਹੇ ਕੋਈ ਲੈਣ ਦਾ ਤੋ ਉਹ ਦੋਨੋਂ ਹੀ ਦੋਸ਼ੀ ਨੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਆ ਕਿ ਅੱਜ ਤੱਕ 3 ਸਾਲ ਮੈਨੂੰ ਐਮਐਲਏ ਦੇ ਤੌਰ ਤੇ ਹਲਕੇ ਦੇ ਵਿੱਚ ਹੋ ਚੁੱਕੇ ਨੇ ਕਿਸੇ ਇੱਕ ਬੰਦੇ ਤੋਂ ਕਦੇ ਕੋਈ ਚਾਹ ਦਾ ਕੱਪ ਵੀ ਪੀਤਾ ਹੋਵੇ ਤਾਂ ਮੈਂ ਲੋਕਾਂ ਦੀ ਦੇਗ ਨਾਲ ਹੋਊਂਗੀ ਸਸਿਕਾ ਜੀ ਅੱਜ ਜਿਹੜਾ ਮੈਂ ਹੁਣੀ ਪਿਛਲੇ ਸਮੇਂ ਤੋਂ ਜਿਹੜਾ ਚੈਨਲਾਂ ਤੇ ਜਿਹੜੀਆਂ ਮੀਡੀਆ ਸਾਥੀਆਂ ਦੇ ਜਿਹੜੀਆਂ ਕਾਲਸ ਆ ਰਹੀਆਂ ਨੇ ਪਵਾਨੀਗੜ ਟਰੱਕ ਜੂਨੀਅਨ ਨੂੰ ਲੈ ਕੇ ਜਿਹੜਾ ਘਟਨਾਕ੍ਰਮ ਚੱਲਿਆ ਉਹਦੇ ਬਾਰੇ ਤੁਹਾਡੇ ਨਾਲ ਜਿਹੜੀ ਮੈਂ ਗੱਲ ਸਾਂਝੀ ਕਰਨਾ ਚਾਹੁੰਦੀ ਆ ਪਵਾਨੀਗੜ ਦੇ ਵਿੱਚ ਜਿਹੜੀ ਕਿ ਇੱਕ ਗੈਰ ਸਰਕਾਰੀ ਆਪਾਂ ਕਹਿ ਲਈਏ ਕਿ ਇੱਕ ਜਿਹੜੀ ਟਰੱਕ ਜੂਨੀਅਨ ਆ ਜਿਹੜੀਆਂ ਕਿ ਕਾਂਗਰਸ ਦੀ ਸਰਕਾਰ ਨੇ ਭੰਗ ਕਰ ਦਿੱਤੀਆਂ ਸੀਗੀਆਂ ਐਜਾ ਐਸੋਸੀਏਸ਼ਨ ਆ ਜੋ ਹੋ ਜਿਹੜੀਆਂ ਕੰਮ ਕਰ ਰਹੀਆਂ ਨੇ ਸੋ ਪਵਾਨੀਗੜ ਜਿਹੜੀ ਜੂਨੀਅਨ ਆ ਜਿਹਦੇ ਚ 2400 ਤੋਂ ਲੈ ਕੇ 2500 ਦੇ ਵਿੱਚ ਜਿਹੜੀਆਂ ਗੱਡੀਆਂ ਨੇ 30000 ਦੇ ਕਰੀਬ ਜਿਹੜਾ ਔਰ ਲੋਕ ਨੇ ਜਿਹੜੇ ਉਸ ਜਿਹੜੇ ادارے ਦੇ ਨਾਲ ਜਿਹੜੇ ਜੁੜੇ ਹੋਏ ਨੇ ਸੋ ਉੱਥੋਂ ਦੀ ਜਿਹੜੀ ਚੋਣ ਨੂੰ ਲੈ ਕੇ ਜੋ ਮੇਰੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਮੈਂ ਦੱਸਣਾ ਚਾਹੁੰਦੀ ਆ ਕਿ ਉੱਥੇ ਜਿਹੜੀ ਚੋਣ ਹੋਈ ਆ ਜਾਂ ਉੱਥੇ ਜਿਹੜੀ ਕਮੇਟੀ ਚੁਣੀ ਗਈ ਆ ਉਹਦੇ ਵਿੱਚ ਮੇਰਾ ਕੋਈ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ ਔਰ ਉੱਥੇ ਜਿਹੜੀ ਚੋਣ ਹੁੰਦੀ ਆਈ ਆ ਪੰਜ ਮੈਂਬਰੀ ਕਮੇਟੀ ਆ ਜਿਹੜੀ ਪਿਛਲੇ ਸਾਲ ਚੁਣੀ ਗਈ ਸੀ ਤੇ ਪੰਜ ਮੈਂਬਰੀ ਕਮੇਟੀ ਉਸ ਤੋਂ ਪਿਛਲੇ ਸਾਲ ਚੁਣੀ ਗਈ ਸੀ ਸੋ ਅੱਜ ਦਾ ਜਿਹੜਾ ਮੈਂ ਦੇਖ ਰਹੀ ਹਾਂ ਕਿ ਇਸ ਘਟਨਾਕਰਮ ਤੋਂ ਬਾਅਦ ਜਿਹੜਾ ਬਵਾਲ ਮੱਚਿਆ ਹੋਇਆ ਜਿਦੇ ਚ ਕਾਂਗਰਸ ਦੇ ਵਿਜੇਂਦਰ ਸਿੰਘਲਾ ਸੁਪਾਲ ਸਿੰਘ ਕਹਿਰਾ ਅਲੀਦਲ ਭਾਜਪਾ ਸਾਰੀਆਂ ਪਾਰਟੀਆਂ ਦੇ ਲੀਡਰ ਨੇ ਜਿਹੜੇ ਉਹ ਚਿੱਕੜ ਜਿਹੜਾ ਸੁੱਟਣ ਲੱਗੇ ਹੋਏ ਨੇ ਸੋ ਮੈਂ ਕੁਝ ਟਾਈਮ ਬਾਅਦ ਹੁਣ ਤੋਂ ਕੁਝ ਟਾਈਮ ਬਾਅਦ ਮੈਂ ਇੱਕ ਵੀਡੀਓ ਨਸਰ ਕਰੂੰਗੀ ਤੇ ਭਾਨੀਗੜ ਦੀ ਜਿਹੜੀ ਚੋਣ ਹੈ ਜਿਹੜੀ ਯੂਨੀਅਨ ਦੀ ਜਿਹੜੀ ਚੋਣ ਹੈ ਉਹ ਕਿਸ ਤਰੀਕੇ ਨਾਲ ਹੁੰਦੀ ਆ ਉਹਦਾ ਜਿਹੜਾ ਸਬੂਤ ਆ ਮੈਂ ਤੁਹਾਨੂੰ ਦਵਾਂਗੀ ਉੱਥੇ ਅੱਜ ਜਿਹੜੀ ਅਨਾਉਂਸ ਹੋਈ ਹੈ ਉਹ ਸਾਰੀਆਂ ਪਾਰਟੀਆਂ ਦੇ ਲੀਡਰ ਸਾਰੇ ਹੁਣ ਤੱਕ ਰਹਿ ਚੁੱਕੇ ਪ੍ਰਧਾਨ ਉਹ ਸਰਬਸੰਮਤੀ ਦੇ ਨਾਲ ਉਥੋਂ ਜਿਹੜੇ 5 ਮੈਂਬਰ ਜਿਹੜੇ ਚੋਂਦੇ ਨੇ ਉਹਨਾਂ ਦੇ ਵਿੱਚੋਂ ਤੇ ਉਹਨਾਂ ਉਸ ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਸ ਅਦਾਰੇ ਨੂੰ ਜਿਹੜਾ ਚਲਾਉਣ ਦਾ ਸੋ ਇਸ ਦੇ ਬਾਰੇ ਮੈਂ ਵੀਡੀਓ ਨਸਰ ਕਰੂੰਗੀ ਸੋ ਇਹਦੇ ਵਿੱਚ ਮੇਰਾ ਜਿਹੜਾ ਕੋਈ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਇਹ ਮੈਂ ਲੋਕਾਂ ਨੂੰ ਜਿਹੜਾ ਦੱਸਣਾ ਚਾਹੁੰਦੀ ਆ ਜਿਹੜਾ ਕਿ ਮੇਰੇ ਉੱਤੇ ਇੱਕ ਝੂਠੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ ਦੂਸਰਾ ਮੈਂ ਮਨਜੀਤ ਸਿੰਘ ਕਾਕਾ ਨੇ ਉਹਨਾਂ ਦੀ ਸਿਹਤ ਦੀ ਜਿਹੜੀ ਮੈਂ ਕਾਮਨਾ ਕਰਦੀ ਆ ਔਰ ਮੈਂ ਤੁਹਾਡੇ ਰਾਹੀਂ ਮੈਂ ਪਹਿਲਾਂ ਵੀ ਕਹਿ ਚੁੱਕੀ ਆ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਪੁਲਿਸ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਇਸ ਦੇ ਵਿੱਚ ਜਿਹੜੀ ਇਹ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ ਜਿਹੜੇ ਪੈਸੇ ਜਿਹੜੇ ਕੈਸ਼ ਰੱਖ ਕੇ ਜਿਹੜੀ ਬਣਾਈ ਗਈ ਆ ਤੇ ਜਿਹੜੀ ਇੱਕ ਤਰਫਾ ਜਿਹੜੀ ਵਾਇਰਲ ਕੀਤੀ ਗਈ ਆ ਸੋ ਉਹਦੀ ਪੂਰੀ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਇਨਵੈਸਟੀਗੇਸ਼ਨ ਹੋ ਕੇ ਲੋਕਾਂ ਦੇ ਸਾਹਮਣੇ ਨਸਰ ਹੋਣੀ ਚਾਹੀਦੀ ਆ ਕੋਈ ਵੀ ਰਿਸ਼ਵਤ ਚਾਹੇ ਕੋਈ ਦੰਦਾ ਚਾਹੇ ਕੋਈ ਲੈਂਦਾ ਸੋ ਉਹ ਦੋਨੋਂ ਹੀ ਦੋਸ਼ੀ ਨੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਆ ਇਹ ਮੈਟਰ ਨਹੀਂ ਕਰਦਾ ਕਿ ਬੰਦਾ ਕੌਣ ਹੈ ਕੌਣ ਨਹੀਂ ਹੈਗਾ ਕਿਹੜੀ ਪਾਰਟੀ ਦਾ ਕਿਹੜੀ ਪਾਰਟੀ ਦਾ ਨਹੀਂ ਹੈਗਾ ਸੋ ਇਸ ਦੇ ਉੱਤੇ ਜਿਹੜੀ ਉਹ ਕਾਰਵਾਈ ਉਹ ਹੋਣੀ ਚਾਹੀਦੀ ਆ ਔਰ ਮਨਜੀਤ ਸਿੰਘ ਕਾਕਾ ਜਿਨ੍ਹਾਂ ਦੇ ਕੋਲ ਉਹ ਕੈਸ਼ ਜਿਹੜਾ ਬੋਲ ਕੇ ਦੱਸ ਰਹੇ ਨੇ ਕਿ ਇੰਨੇ ਪੈਸੇ ਲਏ ਦਾ ਇੱਕ ਜਿੰਨਾ ਮੈਂ ਜਾਣਦੀ ਆ ਇੱਕ ਆਮ ਪਰਵਾਦ ਤੋਂ ਨੇ ਸੋ ਉਹਨਾਂ ਦੇ ਕੋਲ ਇੱਕ ਜੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਉੱਥੇ ਜਿਹੜੀ ਕਮੇਟੀ ਦੇ ਮੈਂਬਰ ਬਣਨ ਨੂੰ ਲੈ ਕੇ 30 ਲੱਖ ਰੁਪਏ ਦਾ ਜਿਹੜਾ ਜੋ ਉਹਨਾਂ ਦੇ ਕਹਿਣ ਮੁਤਾਬਕ ਜਿਹੜਾ ਕੈਸ਼ ਆ ਉਹ ਕੈਸ਼ ਜਿਹੜਾ ਉਹ ਇੰਨਾ ਵੱਡੀ ਅਮਾਉਂਟ ਦੇ ਵਿੱਚ ਉਹ ਆਇਆ ਕਿੱਥੋਂ ਆ ਕਿਹੜੇ ਬੰਦੇ ਨੇ ਜਿਹੜੇ ਉਹਨਾਂ ਦੇ ਪਿੱਛੇ ਜਿਨ੍ਹਾਂ ਦੀ ਉਹਨਾਂ ਨੂੰ ਸਪੋਰਟ ਹੈਗੀ ਆ ਕਿੱਥੋਂ ਇਹ ਕੈਸ਼ ਆਇਆ ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਜਾਂਚ ਦਾ ਵਿਸ਼ਾ ਹੈਗੀਆਂ ਨੇ ਸੋ ਪੁਲਿਸ ਆਪਣਾ ਜਿਹੜਾ ਕੰਮ ਜਿਹੜਾ ਕਰ ਵੀ ਰਹੀ ਐ ਔਰ ਕਰਨਾ ਵੀ ਚਾਹੀਦਾ ਲੋਕਾਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਉਹ ਆਉਣੀਆਂ ਚਾਹੀਦੀਆਂ ਨੇ ਸੋ ਮੈਂ ਇੱਕ ਵਾਰ ਫੇਰ ਸਾਰੇ ਪੰਜਾਬੀਆਂ ਨੂੰ ਸਾਰੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਅੱਜ ਤੱਕ 3 ਸਾਲ ਮੈਨੂੰ ਐਮਐਲਏ ਦੇ ਤੌਰ ਤੇ ਹਲਕੇ ਦੇ ਵਿੱਚ ਹੋ ਚੁੱਕੇ ਨੇ ਕਿਸੇ ਇੱਕ ਬੰਦੇ ਤੋਂ ਕਦੇ ਕੋਈ ਚਾਹ ਦਾ ਕੱਪ ਵੀ ਪੀਤਾ ਹੋਵੇ ਤਾਂ ਮੈਂ ਲੋਕਾਂ ਦੀ ਦੇਣਦਾਰ ਹੋਊਂਗੀ ਜਿਹੜੀਆਂ ਵਿਰੋਧੀ ਪਾਰਟੀਆਂ ਅੱਜ ਜਿਹੜੇ ਲੀਡਰ ਮੇਰੇ ਉੱਤੇ ਚਿੱਕੜ ਸੁੱਟ ਰਹੇ ਨੇ ਸੋ ਮੈਂ ਕੁਝ ਮਿੰਟਾਂ ਦੇ ਬਾਅਦ ਮੈਂ ਇੱਕ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਆ ਜਿਹੜਾ ਮੇਰਾ ਜਿਹੜਾ ਅਕਾਊਂਟ ਹੈ ਨਰਿੰਦਰ ਕੌਰ ਭਰਾ ਦੇ ਉੱਤੇ ਮੈਂ ਇੱਕ ਵੀਡੀਓ ਨਸ਼ਰ ਕਰੂੰਗੀ ਜਿਹੜੀ ਅੱਜ ਦੀ ਉੱਥੇ ਚੋਣ ਪ੍ਰਕਿਰਿਆ ਦੇ ਵਿੱਚ ਵੱਖ-ਵੱਖ ਲੀਡਰਾਂ ਦੀ ਜਿਹੜੀ ਪਾਰਟੀਆਂ ਦੇ ਲੀਡਰਾਂ ਦੀ ਭਾਗੀਦਾਰੀ ਤੇ ਉਹਨਾਂ ਦੇ ਦੁਆਰਾ ਕਿਸ ਤਰੀਕੇ ਨਾਲ ਜਿਹੜੀ ਉੱਥੇ ਚੋਣ ਕੀਤੀ ਗਈ ਹੈ ਤੇ ਕਿਹੜੇ-ਕਿਹੜੇ ਲੀਡਰਾਂ ਦੇ ਉਹ ਖਾਸ ਨੇ ਉਹ ਮੈਂ ਚੀਜ਼ਾਂ ਨਸ਼ਰ ਕਰੂੰਗੀ ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ ਉੱਥੇ ਕਿਹਨੇ ਅਨਾਉਂਸ ਕੀਤਾ ਨਹੀਂ ਕੀਤਾ ਉਹ ਸਾਡੇ ਇਲਾਕੇ ਦਾ ਸਾਡੇ ਲੋਕਾਂ ਦਾ ਉਸ ਜੁਨੀਅਨ ਦਾ ਇੱਕ ਜਿਹੜਾ ਇੱਕ ਭਾਈਚਾਰਾ ਇੱਕ ਉਹਨਾਂ ਦੀ ਆਪਸੀ ਜਿਹੜੀ ਭਾਈਚਾਰਕ ਸਾਂਝ ਆ ਜਿਹੜੇ ਇੱਕ ਉਹਨੂੰ ਰੋਜ਼ਗਾਰ ਮੰਨ ਕੇ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜਿਹੜੇ ਇੱਕ ਇਕੱਠੇ ਹੋ ਕੇ ਉੱਥੇ ਕੰਮ ਕਰਦੇ ਆ ਲੋਕਾਂ ਦੇ ਰੋਜ਼ਗਾਰ ਲਈ ਕੰਮ ਕਰਦੇ ਆ ਸੋ ਉਹਦੇ ਉੱਤੇ ਰਾਜਨੀਤੀ ਕਰਨਾ ਜਿਹੜਾ ਉਹ ਗਲਤ ਹੈ ਜੋ ਚੀਜ਼ਾਂ ਵਾਪਰੀਆਂ ਨੇ ਉਹਨਾਂ ਉੱਤੇ ਇਨਕੁਆਇਰੀ ਹੋ ਕੇ ਕਾਰਵਾਈ ਜਿਹੜੀ ਕਰਨੀ ਉਹ ਬਣਦੀ ਹੈ ਸਤਿ ਸ਼੍ਰੀ ਅਕਾਲ ਜੀ ਅ ਮੈਂ ਹੁਣ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਮੈਂ ਦੂਸਰੀ ਵੀਡੀਓ ਆ ਜਿਹੜੀ ਉਹ ਨਸ਼ਰ ਕਰਨ ਲੱਗੀ ਆ ਸੋ ਮੇਰੇ ਬੋਲਣ ਤੋਂ ਬਾਅਦ ਤੁਹਾਨੂੰ ਉਹ ਜਿਹੜੀ ਵੀਡੀਓ ਪਲੇ ਹੋਊਗੀ ਉਹ ਵੀਡੀਓ ਨਸ਼ਰ ਕਰਨ ਦਾ ਜਿਹੜਾ ਮਕਸਦ ਆ ਸਿਰਫ ਇਹੀ ਹੈ ਕਿ ਭਵਾਨੀਗੜ ਟਰੱਕ ਯੂਨੀਅਨ ਦਾ ਜਿਹੜਾ ਕਾਂਡ ਹੋਇਆ ਉਥੇ ਐਮਐਲਏ ਦੀ ਭਾਗੀਦਾਰੀ ਕੀ ਆ ਉਹਨੂੰ ਚੁਣਨ ਦੇ ਵਿੱਚੋਂ ਤੁਹਾਨੂੰ ਉਹ ਵੀਡੀਓ ਤੋਂ ਬਾਅਦ ਜਿਹੜੀ ਉਹ ਸਪਸ਼ਟ ਹੋ ਜਾਣੀ ਆ ਕਿਉਂਕਿ ਉਥੇ ਜਿਹੜੀ ਚੋਣ ਹੈ ਉਹ ਸਰਬਸੰਮਤੀ ਦੇ ਨਾਲ ਉਥੇ ਜਿਹੜੇ ਲੋਕ ਨੇ ਆਪਰੇਟਰ ਨੇ ਚਾਹੇ ਪ੍ਰਧਾਨ ਨੇ ਜਿਹੜੇ ਸਾਬਕਾ ਚਾਹੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਨੇ ਜਿਹੜੇ ਉਥੇ ਪ੍ਰਧਾਨ ਰਹੇ ਨੇ ਉਹ ਸਾਰੇ ਜਾਣੇ ਰਲ ਕੇ ਸਰਬਸੰਮਤੀ ਦੇ ਨਾਲ ਜਿਹੜਾ ਉਥੋਂ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹਦੀ ਚੋਣ ਕਰਦੇ ਆ ਤੇ ਉਹ ਫੋਟੋਆਂ ਵਾਇਰਲ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਹੈ ਕਿ ਜਿਹੜੇ ਲੀਡਰ ਅੱਜ ਮੇਰੇ ਤੇ ਚਿੱਕੜ ਸੁੱਟ ਰਹੇ ਨੇ ਉਹਨਾਂ ਨੂੰ ਦੱਸਣਾ ਚਾਹੁੰਨੀ ਆ ਵੀ ਭਾਈ ਉੱਥੇ ਜਿਹੜੀ ਚੋਣ ਕੀਤੀ ਗਈ ਆ ਇਹ ਤੁਹਾਡੀਆਂ ਪਾਰਟੀਆਂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਬਿਰਾਜ਼ਮਾਨ ਤੇ ਵੱਖ-ਵੱਖ ਸਮਿਆਂ ਦੇ ਵਿੱਚ ਰਹਿ ਚੁੱਕੇ ਪ੍ਰਧਾਨ ਨੇ ਜਿਨ੍ਹਾਂ ਨੇ ਇਹਦੀ ਚੋਣ ਕੀਤੀ ਆ ਤੇ ਜਿਹਦੇ ਵਿੱਚ ਐਮਐਲਏ ਦਾ ਕੋਈ ਵੀ ਦਖਲ ਨਹੀਂ ਹੈਗਾ। ਨੂੰ ਮੈਂ ਸੂਚੀ ਸੰਗਤ ਨੂੰ ਬੇਨਤੀ ਕਰਦਾ ਵੀ ਇਹਨੂੰ ਆਪਦੇ ਸਾਰੀ ਸੰਗਤ ਨੂੰ ਆਪਣਾ ਪ੍ਰਵਾਨ ਕਰਦਾ ਤਾਂ ਜੋ ਆਪਣਾ ਕੰਮ ਸਹੀ ਤਰੀਕੇ ਨਾਲ ਚੱਲ ਸਕੇ। ਜਪਿੰਦਰ ਸਿੰਘ ਵਿੱਕੀ ਮੱਜਵਾ ਜਗਜੀ ਜਗਜੀ ਅਨੰਦਗੜ੍ਹ ਦੀਪਕਾਰਾ ਜਗਜੀਤ ਬਾ ਗੁਰਪ੍ਰੀਤ ਬਾਲ ਦਾ ਜਪਿੰਦਰ ਘਰਾਸੋ ਜਿਹੜੀ ਕਮੇਟੀ ਬਣਾਈ ਹੈ ਕੋਈ ਨਾ ਨਗਰ ਦਾ ਕਮਿਊਨਿਟੀ ਕਾਪਰੇਟਰ ਬਣਾ ਦਾ ਬਹੁਤ ਬਹੁਤ ਧੰਨਵਾਦ ਸੋ ਇੱਥੇ ਇਹਦੀ ਜਿਹੜੀ ਚੋਣ ਦੇ ਵਿੱਚ ਉਹਨਾਂ ਨੇ ਵਿੱਕੀ ਬਾਜਬਾਜੀ ਨੂੰ ਕਿਉਂ ਚੁਣਿਆ ਜਾਂ ਮਨਜੀਤ ਸਿੰਘ ਕਾਕਾ ਜੀ ਨੂੰ ਕਿਉਂ ਨਹੀਂ ਚੁਣਿਆ ਇਹਦਾ ਜਵਾਬ ਆ ਜਿਹੜਾ ਉਹ ਬੈਟਰ ਜਿਹੜਾ ਦੇ ਸਕਦੇ ਨੇ ਔਰ ਇੱਕ ਗੱਲ ਹੋਰ ਮੈਂ ਐਡ ਕਰ ਦਵਾਂ ਕਿ ਭਵਾਨੀਗੜ ਜਿਹੜੀ ਟਰੱਕ ਯੂਨੀਅਨ ਆ ਇਹਦਾ ਇੱਥੇ ਜਿਹੜਾ ਸਾਡੇ ਲੋਕਾਂ ਦਾ ਜਿਹੜਾ ਭਾਈਚਾਰਾ ਹੈਗਾ ਚਾਹੇ ਕੋਈ ਕਿਸੇ ਪਾਰਟੀ ਦੇ ਵਿੱਚ ਹੈਗਾ ਚਾਹੇ ਕਿਸੇ ਅਹੁਦੇ ਦੇ ਉੱਤੇ ਵੀ ਹੈਗਾ ਪਰ ਉਹ ਲੋਕ ਨੇ ਜਿਹੜੇ ਜਦੋਂ ਯੂਨੀਅਨ ਦੀ ਗੱਲ ਆਉਂਦੀ ਹੈ ਜਦੋਂ ਲੋਕਾਂ ਦੇ ਰੋਜ਼ਗਾਰ ਦੀ ਗੱਲ ਆਉਂਦੀ ਹੈ ਜਦੋਂ ਇੱਕ ਭਾਈਚਾਰੇ ਦੀ ਗੱਲ ਆਉਂਦੀ ਹੈ ਤਾਂ ਉਹ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਯੂਨੀਅਨ ਨੂੰ ਐਜ਼ਾ ਰੋਜ਼ਗਾਰ ਮੰਨ ਕੇ ਉੱਥੇ ਉਹਦੀ ਕਮੇਟੀ ਦੀ ਚੋਣ ਕਰਦੇ ਨੇ ਤਾਂ ਜੋ ਉਹ ਕਮੇਟੀ ਹੈ ਜਿਹੜੀ ਉਹਨੂੰ ਸਮੇਂ ਦੇ ਹਿਸਾਬ ਨਾਲ ਜਿਹੜੀ ਉਹਨੂੰ ਚਲਾ ਸਕੇ ਜਿਹੜੀਆਂ ਕੋਈ ਮੁਸ਼ਕਲਾਂ ਕੋਈ ਦਿੱਕਤ ਆਉਂਦੀਆਂ ਨੇ ਉਹਨਾਂ ਦਾ ਜਿਹੜਾ ਉਹਨੂੰ ਹੱਲ ਕਰ ਸਕੇ